ਆਮ ਆਦਮੀ ਪਾਰਟੀ ਦੇ ਮੀਡੀਆ ਇੰਚਾਰਜ ਵੱਲੋਂ ਪੰਜਾਬੀ ਮਾਂ ਬੋਲੀ ਦਿਵਸ ਦੇ ਸੰਬੰਧ ਵਿੱਚ ਪੰਜਾਬੀ ਪ੍ਰਚਾਰ ਯਾਤਰਾ ਮੇਲੀ ਤੋਂ ਮੋਹਾਲੀ ਤੱਕ ਦੀਪਕ ਬਾਲੀ ਨੇ ਸ਼ੁਰੂ ਕਰਦੇ ਹੋਏ ਬੰਗਾ ਵਿਖੇ ਕਿਹਾ ਕਿ ਅਸੀਂ ਪੰਜਾਬੀ ਹਾਂ, ਚਾਹੇ ਕੋਈ ਹਿੰਦੂ, ਸਿੱਖ, ਮੁਸਲਿਮ ਜਾਂ ਕੋਈ ਹੋਰ, ਉਸ ਦਾ ਪਹਿਲਾ ਅੱਖਰ ਊੜਾ ਹੀ ਹੈ। ਅਸੀਂ ਪੰਜਾਬੀ ਦੇ ਪ੍ਰਚਾਰ ਅਤੇ ਪ੍ਰਸਾਰ ਵਿੱਚ ਕੋਈ ਵੀ ਕਸਰ ਨਹੀਂ ਛੱਡਾਂਗੇ। ਕਿਸਾਨਾਂ ਸੰਬੰਧੀ ਉਹਨਾਂ ਗੱਲ ਕਰਦੇ ਕਿਹਾ ਕਿ ਇਹ ਰੁਕਣ ਵਾਲੇ ਨਹੀਂ ਹਨ ਅਤੇ ਨਾ ਹੀ ਇਹਨਾਂ ਨੂੰ ਕੋਈ ਰੋਕ ਸਕਦਾ ਹੈ। ਪੰਜਾਬ ਵਿੱਚ ਕਾਂਗਰਸ ਨਾਲ ਫਰੈਂਡਲੀ ਮੈਚ ਤੇ ਨੋ ਕਮੈਂਟਸ ਦਿੰਦੇ ਹੋਏ ਅੱਗੇ ਤੁਰ ਗਏ।
ਸਰ, ਪੰਜਾਬੀ ਬਚਾਓ ਯਾਤਰਾ ਤੁਸੀਂ ਸ਼ੁਰੂ ਕੀਤੀ ਆ, ਕੀ ਮਕਸਦ ਹੈ ਇਹਦਾ?
ਅਮਨ ਕਹੀ ਜਾਂਦਾ, ਸੌ ਬੰਦੇ
ਇਹ ਯਾਤਰਾ ਪੰਜਾਬੀ ਪ੍ਰਚਾਰ ਯਾਤਰਾ ਹੈ, ਬਚਾਉਣ ਲਈ ਅਸੀਂ ਇਹ ਰੋਸ ਨਹੀਂ। ਅੱਜ ਅੰਤਰਰਾਸ਼ਟਰੀ ਮਾਂ ਬੋਲੀ ਦਾ ਦਿਨ ਹੈ, ਇੱਕੀ ਫਰਵਰੀ। ਯੂਨੈਸਕੋ ਵੱਲੋਂ ਦਿਨ ਦਿੱਤਾ ਗਿਆ। ਪੂਰੀ ਦੁਨੀਆ ਦੇ ਲੋਕ, ਚਾਹੇ ਕਿਸੇ ਦੀ ਆਬਾਦੀ ਦੋ ਸੌ ਕਰੋੜ ਆ ਤੇ ਚਾਹੇ ਕਿਸੇ ਦੀ ਆਬਾਦੀ ਦੋ ਹਜ਼ਾਰ ਜਾਂ ਦੋ ਸੌ ਆ, ਜਿਹੜੀ ਵੀ ਇਹਨਾਂ ਦੀ ਜ਼ੁਬਾਨ ਆ, ਉਹ ਉਸ ਜ਼ੁਬਾਨ ਦਾ ਪ੍ਰਚਾਰ ਕਰਨ, ਪ੍ਰਸਾਰ ਕਰਨ ਔਰ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹਦੇ ਨਾਲ ਜੋੜਨ। ਅਸੀਂ ਪੰਜਾਬ ਦਾ ਪਾਣੀ ਪੀ ਰਹੇ ਹਾਂ, ਅੰਨ ਖਾ ਰਹੇ ਹਾਂ, ਇਹਦੀ ਹਵਾ ਸਾਹ ਲੈ ਰਹੇ ਹਾਂ, ਪੰਜਾਬੀ ਕਹਾ ਰਹੇ ਹਾਂ। ਜੇ ਸਾਡੇ ਬੱਚੇ ਪੰਜਾਬੀ ਬੱਚੇ ਨਾ ਬਣੇ, ਫਿਰ ਸਾਡਾ ਕੋਈ ਯੋਗਦਾਨ ਨਹੀਂ ਹੈ। ਇਸ ਕਰਕੇ ਇਹ ਮੇਰੇ ਲਈ ਦਿਨ ਜਿਹੜਾ ਹੈ ਤਿਉਹਾਰ ਵਾਂਗ ਆ। ਜਿਵੇਂ ਮੈਂ ਆਪਣੇ ਜੀਵਨ ਦੇ ਹੋਰ ਦਿਨ ਤਿਉਹਾਰ ਮਨਾਉਣਾ, ਆਪਣੇ ਘਰ 'ਚ ਖੁਸ਼ੀਆਂ ਵੰਡ ਕੇ, ਮਠਿਆਈ ਵੰਡ ਕੇ, ਦੀਵੇ ਜਗਾ ਕੇ, ਇਸੇ ਤਰ੍ਹਾਂ ਮੈਂ ਚਾਹੁੰਦਾ ਕਿ ਸਮੁੱਚੇ ਪੰਜਾਬੀ ਮਾਂ ਬੋਲੀ ਦਾ ਦਿਨ ਮਨਾਉਣ, ਕਿਉਂਕਿ ਹਰ ਵਿਅਕਤੀ ਆਪਣੀ ਧਰਮ, ਆਪਣੀ ਜਾਤ, ਆਪਣੇ ਗੋਤ ਨਾਲ ਜੀ ਰਿਹਾ, ਆਪਣੇ ਕਾਰੋਬਾਰ ਨਾਲ, ਆਪਣੇ ਪਰਿਵਾਰ ਨਾਲ। ਅਗਰ ਜੇ ਕੋਈ ਚੀਜ਼ ਪੰਜਾਬੀਆਂ ਦੀ ਆਪਸ ਵਿੱਚ ਸਾਂਝੀ ਹੈ, ਜਿਹਨੂੰ ਹਿੰਦੂ, ਸਿੱਖ, ਮੁਸਲਿਮ, ਈਸਾਈ ਚਾਰੇ ਇੱਕ ਤਾਕਤ ਨਾਲ ਆਪਣੀ ਕਹਿ ਸਕਦੇ ਹੋ, ਸਿਰਫ ਜ਼ੁਬਾਨ ਆ। ਕਿ ਸਿੱਖ ਦਾ ਵੀ ਊੜਾ ਆ, ਹਿੰਦੂ ਦਾ ਵੀ ਊੜਾ ਆ, ਮੁਸਲਮਾਨ ਦਾ ਵੀ ਊੜਾ ਤੇ ਈਸਾਈ ਦਾ ਵੀ ਊੜਾ ਆ। ਇਹ ਊੜਾ ਸਾਡੀ ਸ਼ਾਨ ਆ, ਸਾਡੀ ਪਹਿਚਾਣ ਆ। ਇਹਦੇ ਪ੍ਰਚਾਰ ਪ੍ਰਸਾਰ ਲਈ ਅਸੀਂ ਅੱਗੇ ਲੱਗਣਾ ਆ। ਤੇ ਅੱਜ ਕਾਲਜ ਦੀ ਸਮੂਹ ਕਮੇਟੀ ਨੇ ਇਸ ਯਾਤਰਾ ਦਾ ਸਵਾਗਤ ਕੀਤਾ। ਅਸੀਂ ਦਿਲੋਂ ਸਦਾ ਸਦਾ ਰਿਣੀ ਰਹਾਂਗੇ। ਬਾਕੀ ਡੀਐਸਪੀ ਸਾਹਿਬ ਇੱਥੇ ਖੜ੍ਹੇ ਨੇ, ਮੇਰੇ ਸੀਨੀਅਰ ਨੇ ਕਾਲਜ ਦੇ। ਮੈਂ ਇਹਨਾਂ ਤੋਂ ਪ੍ਰੇਰਨਾ ਲਈ ਕਿ ਐਮਏ ਪੰਜਾਬੀ ਦੀ ਕਰਨੀ ਚਾਹੀਦੀ ਹੈ। ਦੋ ਸਾਲ ਮੇਰੇ ਤੋਂ ਅੱਗੇ ਪੜ੍ਹਦੇ ਸੀ, ਮੈਂ ਬੀਏ ਕਰਦਾ ਸੀ ਤੇ ਐਮਏ ਕਰਦੇ ਸੀ। ਸੋ ਮੇਰੇ ਇਹ ਸੀਨੀਅਰ ਨੇ, ਮੈਂ ਇਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਸਤਿਕਾਰ ਕਰਦਾ। ਬਹੁਤ ਬਹੁਤ ਸ਼ੁਕਰੀਆ ਸਰਹਾਲ ਸਾਹਿਬ ਦਾ, ਬਹੁਤ ਸ਼ੁਕਰੀਆ।
ਸਰ, ਸਰ, ਪੰਜਾਬ ਦਾ ਕਿਸਾਨ ਆਪਣਾ ਊੜਾ ਲੈ ਕੇ ਦਿੱਲੀ ਜਾ ਰਿਹਾ, ਪੰਜਾਬ ਸਰਕਾਰ ਉੱਤੇ ਰੋਕਾਂ ਲਾ ਰਹੀ ਹੈ ਕਿ ਫੋਕ ਲੈ।
ਇਹ ਤੁਹਾਡੇ ਮਨ ਦਾ ਵਹਿਮ ਆ, ਕੋਈ ਪੰਜਾਬ ਸਰਕਾਰ ਰੋਕ ਨਹੀਂ ਲਾ ਰਹੀ, ਨਾ ਕੋਈ ਰੋਕ ਲਾ ਸਕਦੀ ਆ। ਕਿਸੇ ਦੇ ਇੱਛਾ ਦੇ ਅਨੁਸਾਰ ਕਿਸੇ ਪ੍ਰਗਟਾਵੇ ਤੇ ਕੌਣ ਰੋਕ ਲਾ ਸਕਦਾ? ਨਾਲੇ ਉਹ ਰੋਕਾਂ ਨਾਲ ਰੁਕਣ ਵਾਲੇ ਆ? ਤੁਸੀਂ ਸੋਚੋ, ਪੰਜਾਬੀ ਆ, ਇਹ ਕਿਸੇ ਰੋਕ ਨਾਲ ਰੁਕਣ ਵਾਲੇ ਨਹੀਂ, ਇਹ ਤਾਂ ਕੇਂਦਰ ਦੀ ਰੋਕ ਤੇ ਨਹੀਂ ਰੁਕਣ ਵਾਲੇ। ਦੇਖੋ ਜਲਵਾ ਤੁਸੀਂ।
ਇਹ punjab ਫਰੈਂਡਲੀ ਮੈਚ ਖੇਲੇਗਾ ਕਾਂਗਰਸ ਨਾਲ?
No politics, International Mother Tongue Day.
ਅਹ Kundan Singh ji, ਅੱਜ ਅ, ਬਾਲੀ ਸਾਹਿਬ ਆਏ ਨੇ, ਉਹਨਾਂ ਦੇ ਕਰਕੇ ਟ੍ਰੈਫਿਕ ਜਾਮ ਹੋ ਗਿਆ, ਉਹਨਾਂ ਦੀਆਂ ਗੱਡੀਆਂ ਕਰਕੇ। ਹੁਣ ਕੀ ਅ, ਕਿੰਨਾ ਮਸਲਾ ਹੱਲ?
ਬਸ ਬਸ ਮਿੰਟਾਂ ਦੋ ਲਾਉਣੀਆਂ ਜੀ ਟ੍ਰੈਫਿਕ ਖੋਲ੍ਹਣ ਨੂੰ, ਖੁੱਲ ਗਈ ਆ ਬਸ।